ਜੈਸੇ ਮਨ ਖਤਮ ਹੋਣ ਲੱਗਦਾ, ਇੱਕ ਕਾਲਖ ਜਿਹਾ ਛਾ ਜਾਂਦੀ ਹੈ। ਬਹੁਤ ਸਾਰੇ ਮਨੁੱਖ ਇੱਥੋਂ ਵਾਪਸ ਆ ਜਾਂਦੇ ਨੇ ਤੇ ਮੈਂ ਮਰਨ ਲੱਗਿਆ। ਮੈਂ ਇਸ ਤਰ੍ਹਾਂ ਦੇ ਦੇਖੇ ਨੇ। ਇੱਕ ਨੇ ਤੇ ਦਿੱਲੀ ਦੇ ਨਾਰਨੌਲ ਦੀ ਇੱਕ ਬੀਬੀ ਸੀ, ਉਹ ਆਪਣੇ ਬੱਚਿਆਂ ਨਾਲ, ਪਤੀ ਨਾਲ ਆਈ। ਕਹਿਣ ਲੱਗੇ, ਮੈਂ ਟੀਵੀ ਤੇ ਸੁਣ ਕੇ ਜਪ ਕਰਨ ਲੱਗੀ ਹਾਂ, ਮੈਨੂੰ ਤੇ ਆਪਣੀ ਮੌਤ ਦਿਖਾਈ ਦੇ ਹੈ, ਕਾਲਕ ਛਾ ਗਈ, ਮੈਂ ਤੇ ਮਰਨ ਲੱਗੀ ਸੀ। ਮੈਂ ਕਿਹਾ, ਬੜੀ ਸੋਹਣੀ ਅਵਸਥਾ ਤੇਰੀ ਬਣਨ ਲੱਗੀ ਸੀ, ਤੂੰ ਐਵੇਂ ਘਬਰਾ ਗਈ। ਜਦ ਤਨ ਦੀ ਮੌਤ ਆਉਂਦੀ ਏ, ਉਦੋਂ ਵੀ ਮਹਾਰਾਜ ਕਹਿੰਦੇ ਨੇ ਸਿਆਊ ਹੋਆ ਸਿਹਤ, ਇੱਕ ਕਾਲਕ ਛਾ ਜਾਂਦੀ ਹੈ। ਆਖਰੀ ਪ੍ਰਾਣ ਜਦ ਨਿਕਲਦਾ ਹੈ ਔਰ ਤਨ ਦੀ ਮੌਤ ਹੋ ਜਾਂਦੀ ਹੈ। ਮਨ ਦੀ ਮੌਤ ਜਦ ਹੁੰਦੀ ਹੈ, ਉਦੋਂ ਵੀ ਇਹ ਅਵਸਥਾ ਬਣਦੀ ਹੈ, ਮਨੁੱਖ ਡਰ ਜਾਂਦਾ ਹੈ। ਉਸ ਹਾਲਤ ਵਿੱਚ ਜ਼ਮੀਨ ਦੀ ਗ੍ਰੈਵਿਟੇਸ਼ਨ ਵੀ ਘਟ ਜਾਂਦੀ ਹੈ। ਹੋ ਸਕਦਾ ਮਨੁੱਖ ਦੋ ਚਾਰ ਫੁੱਟ ਜ਼ਮੀਨ ਤੋਂ ਉੱਚਾ ਵੀ ਉੱਠ ਜਾਏ। ਦੂਰ ਕਿਉਂ ਜਾਓ, ਇੱਥੇ ਬੰਬੇ 'ਚ ਹੀ ਥੋੜੇ ਦਿਨ ਪਹਿਲੇ ਹੀ ਹਾਦਸਾ ਹੋਇਆ। ਭਾਈ ਜੋਗਾ ਸਿੰਘ ਗੁਰਦੁਆਰੇ ਮੈਂ ਕਥਾ ਕਰ ਰਿਹਾ ਸੀ, ਇਹ ਸਾਰੇ ਰਾਗੀ ਸਿੰਘ ਮੇਰੇ ਕੋਲ ਬੈਠੇ ਜੋ ਤਿੰਨ ਚਾਰ ਜਥੇ ਗਏ। ਰੋਂਦੀ ਹੋਈ ਇੱਕ ਬੀਬੀ ਆਈ, ਐ ਮਨਜੀਤ ਕੌਰ ਲੈ ਕੇ ਆਈ ਜੋ ਤੁਹਾਨੂੰ ਕਥਾ ਸੁਣਾ ਕੇ ਗਈ। ਉਹ ਕਹਿਣ ਲੱਗੀ, ਗਿਆਨੀ ਜੀ, ਮੇਰਾ ਤੇ ਘਰ ਦੇ ਚ ਰਹਿਣਾ ਔਖਾ ਹੋ ਗਿਆ, ਪਤੀ ਕਹਿੰਦਾ ਭੂਤਣੀ ਹੈ, ਸੱਸ ਵੀ ਕਹਿੰਦੀ ਹੈ ਭੂਤਣੀ ਹੈ, ਬੱਚੇ ਵੀ ਡਰ ਗਏ ਨੇ। ਮੈਂ ਕਿਹਾ ਕਿਉਂ? ਕਿਧਰੇ ਜ਼ਮੀਨ ਤੋਂ ਉੱਚੀ ਉੱਠ ਗਈ ਸੀ ਦੋ ਚਾਰ ਫੁੱਟ, ਜਪਦਿਆਂ ਜਪਦਿਆਂ ਟਿਕਾਊ ਹੋ ਗਿਆ, ਜ਼ਮੀਨ ਦੀ ਗ੍ਰੈਵਿਟੇਸ਼ਨ ਘਟ ਜਾਂਦੀ ਹੈ। ਜੈਸੇ ਪ੍ਰੈਸ਼ਰ ਦਾ ਮਾਰਿਆ ਹੋਇਆ ਫੁਆਰੇ ਦਾ ਪਾਣੀ ਉੱਪਰ ਉੱਠਦਾ ਹੈ, ਜ਼ਮੀਨ ਦੀ ਖਿੱਚ ਦਾ ਮਾਰਿਆ ਹੋਇਆ ਫਿਰ ਥੱਲੇ ਆਉਂਦਾ ਹੈ। ਜ਼ਮੀਨ ਮਨ ਨੂੰ ਵੀ ਥੱਲੇ ਖਿੱਚਦੀ ਹੈ। ਅਗਰ ਸੋਨੇ ਨੇ, ਧਨ ਨੇ, ਰੂਪ ਨੇ ਮਨ ਨੂੰ ਗਿਰਾਇਆ ਹੈ, ਸਭ ਜ਼ਮੀਨ ਦਾ ਹਿੱਸਾ ਨੇ। ਨਾਮ ਜਪਦਿਆਂ ਜਦ ਇਸ ਰੂਪ ਰੰਗ ਦੀ ਪਕੜ, ਧਨ ਸੰਪਦਾ ਦੀ ਪਕੜ, ਪਰਿਵਾਰ ਦੀ ਪਕੜ ਨਹੀਂ ਰਹਿੰਦੀ, ਕਹਿੰਦੇ ਨੇ ਜ਼ਮੀਨ ਲਈ ਇਸ ਸਰੀਰ ਨੂੰ ਵੀ ਖਿੱਚ ਕੇ ਰੱਖਣਾ ਔਖਾ ਹੋ ਜਾਂਦਾ ਹੈ। ਮਨੁੱਖ ਦੋ ਚਾਰ ਫੁੱਟ ਉੱਚਾ ਉੱਠ ਜਾਂਦਾ ਹੈ। ਬੇਸ਼ਤਰ ਇਸ ਤਰ੍ਹਾਂ ਦੇ ਹੋਏ ਨੇ। ਉਹ ਮੈਨੂੰ ਕਹਿਣ ਲੱਗੇ, ਮੇਰੇ ਪਰਿਵਾਰ ਨੂੰ ਸਮਝਾਓ, ਮੈਂ ਭੂਤਣੀ ਨਹੀਂ ਹਾਂ। ਇਹ ਘਟਨਾ ਮੈਂ ਕਈ ਜਗ੍ਹਾ ਦੇਖੀ ਹੈ ਨਾ, ਜ਼ਮੀਨ ਖਿੱਚਦੀ ਨਹੀਂ ਹੈ। ਸੁਰਤ ਇਤਨੀ ਉੱਚੀ ਹੋ ਗਈ ਹੈ, ਜ਼ਮੀਨ ਨਹੀਂ ਖਿੱਚਦੀ। ਉਹਦਾ ਅਸਰ ਥੋੜਾ ਜਿਹਾ ਤਨ ਤੇ ਵੀ ਪੈ ਜਾਂਦਾ ਹੈ। ਤਨ ਉੱਪਰ ਉੱਠ ਜਾਂਦਾ ਹੈ, ਵਜ਼ਨ ਘਟ ਜਾਂਦਾ ਹੈ, ਜ਼ਮੀਨ ਨਹੀਂ ਖਿੱਚਦੀ। ਬਹੁਤ ਸਾਰੀ ਥਾਵਾਂ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਘਟੀਆਂ ਨੇ। ਮੈਂ ਮੁਖਤਸਰ ਅਰਜ਼ ਕਰਾਂ।